ਕੀ ਹਾਲ ਚਾਲ ਆ ਦੋਸਤੋ? ਤਰੀਕ ਤੇਈ ਦਸੰਬਰ, ਫਤਿਹਗੜ੍ਹ ਸਾਹਿਬ ਜਾਣ ਦੀਆਂ ਤਿਆਰੀਆਂ ਕਰਤੀਆਂ ਸਟਾਰਟ। ਮੁੰਡਿਆਂ ਨੇ ਕੱਢ ਲਿਆ ਬੰਗਾ ਬਾਹਰ ਤੇ ਆਹ ਤੁਹਾਡੇ ਉਹ ਦੇਖੀ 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 ਮੁੰਡਿਆ, ਤਰਪਾਲ ਪਾਉਣ ਲਈ ਉੱਤੇ ਪਾਤਾ ਪੈਪ ਤੇ ਨਾਲ ਦੀ ਕੱਸ ਤੇ ਨਟ। ਕੰਮ ਨਟੋ ਨਟੀ ਹੋਇਆ ਪਿਆ ਮਿੱਤਰੋ। ਗੋਪੀ ਸਿਆਂ ਦੇਖੀ ਸਵਾਰ ਕੇ ਕੱਸਦੀ। ਟਰੈਕਟਰ ਕੱਢ ਲਿਆ ਬਾਹਰ। ਉਹ ਦੇਖੀ ਦੇਖੀ ਦੇਖੀ, ਲਾਤੀ ਟਰਾਲੀ ਨਾਲ ਨਹੀਂ ਟਲੇ ਹੋ ਗਿਆ। ਹੁਣ ਤਾਂ ਚਲੋ ਜਿਹੜਾ ਕੁਝ ਹੋਣਾ ਸੀ ਤੇ ਜਾਣ ਦੇ ਹੁਣ ਸਿੱਧਾ ਸਰਵਿਸ ਸਟੇਸ਼ਨ ਤੇ ਚੱਲੀਏ ਟਰਾਲੀ ਧਵਾਉਣ। ਚੜ੍ਹ ਗਏ ਰੋਡ ਤੇ। ਕਹਿੰਦੇ ਮਿੱਤਰੋ, ਮੁੰਡੇ ਕਹਿੰਦੇ ਸਾਡੇ ਦੋਨਾਂ ਦੀ ਵੀਡੀਓ ਵਿੱਚ ਆਉਣੀ ਚਾਹੀਦੀ ਆ। ਮੁੰਡੇ ਹੋ ਗਏ ਸਾਡੇ ਥੋੜ੍ਹੇ ਜਿਹੇ ਗਰਮ, ਕੱਢ ਰਿਹਾ ਡਰਾਈਵਰ ਨੂੰ ਤੱਤੀਆਂ ਤੱਤੀਆਂ ਗਾਲਾਂ। ਕਹਿੰਦੇ ਵਾੜ ਦੇ ਅੰਦਰ ਹੀ, ਕਮਰੇ ਦੇ ਅੰਦਰ ਜਾਣ ਦੇ। ਤੇ ਚੱਕ ਲਿਆ ਪੈਪ ਤੇ ਕੰਮ ਹੋ ਗਿਆ ਸਟਾਰਟ। ਤੇ ਰੋਬਨ ਨੇ ਚਾੜ੍ਹੀ ਲੋਰ ਉੱਪਰ ਤੇ ਮਾਰੀ ਪੱਟ ਤੇ ਥਾਪੀ। ਤੇ ਲੈ ਵੀ ਮਿੱਤਰਾ, ਕਹਿੰਦੇ ਕੰਮ। ਕਮਲ ਕਹਿੰਦਾ ਇੱਧਰ ਟਰਾਲੀ ਧੋ ਕੇ ਹੋ ਗਿਆ ਤੁਹਾਡਾ ਦੋ ਹਜ਼ਾਰ ਪੂਰਾ, ਪਹਿਲਾਂ ਦੋ ਪੈਸੇ ਪੂਰੇ ਤੇ ਫੇਰ ਜਾਣ ਦਊਂ ਟਰਾਲੀ। ਤੇ ਮੁੰਡਿਆਂ ਨੇ ਇੱਧਰੋਂ ਲਾਇਆ ਡਾਲਾ ਤੇ ਕਹਿੰਦੇ ਟਾਈਮ ਨਾਲ ਹੀ ਚੱਲੀਏ, ਨਹੀਂ ਤਾਂ ਹੋਰ ਨਾ ਇੱਥੇ ਹੀ ਰਾਤ ਕੱਟਣੀ ਪੈ ਜੇ। ਤੇ ਚਲੋ ਵੀ ਆ ਗਏ ਘਰੇ ਤੇ ਪੀਤੀ ਚਾਹ। ਤੇ ਗੋਪੀ ਉਹਨਾਂ ਨੇ ਮਸਾਂ ਮਸਾਂ ਦੇਖੀਆਂ ਸੀ ਪਕੌੜੀਆਂ ਤੇ ਖੋਲ੍ਹਿਆ ਢੱਕਣ ਤੇ ਖਾਧਾ ਗਜਰੇਲਾ। ਗੋਪੀ ਹੁਣੀ ਪਏ ਟੁੱਟ ਕੇ ਪਕੌੜੀਆਂ ਨੂੰ ਤੇ ਚੱਕੀ ਬਈ ਮਿੱਤਰੋ ਚਾਹ। ਪਲੱਗ ਲਾਉਣ ਵਾਲਾ ਮਿੱਤਰੋ ਮੀਟਰ ਜਿਹਾ ਹੋ ਗਿਆ ਖਰਾਬ, ਕਹਿੰਦੇ ਇਹਦੇ ਬਿਨਾਂ ਤਾਂ ਗੱਲ ਨਹੀਂ ਬਣਨੀ, ਫੋਨ ਹੋ ਜਾਣਗੇ ਲੋ, ਤਾਂ ਫਿਰ ਆਪਾਂ ਵੀ ਹੋ ਜਾਂਗੇ ਲੋ। ਤੇ ਪਾਏ ਮੁੰਡਿਆਂ ਨੇ ਰੱਸੇ ਤੇ ਉੱਤੇ ਸਿੱਟੀ ਤਰਪਾਲ। ਤੇ ਕਹਿੰਦੇ ਹਿੰਦਾ ਕਹਿੰਦਾ ਹਾਂ ਵੀ ਸਰ ਗਿਆ ਪੂਰਾ ਵਧੀਆ, ਤਰਪਾਲ ਨਾਲ ਪੂਰਾ ਕੰਮ ਹੋ ਗਿਆ ਡਨ। ਨਹੀਂ ਨਹੀਂ, ਹਜੇ ਡਨ ਕਿੱਥੇ ਹੋ ਗਿਆ, ਹਜੇ ਤਾਂ ਪਹਿਲੀ ਪਾਈ ਤਰਪਾਲ ਉੱਪਰ ਤੇ ਦੂਜੀ। ਤੇ ਚਾਚਾ ਕਹਿੰਦਾ ਮੇਰਾ ਤਾਂ ਛਾਲ ਮਾਰਨ ਦਾ ਜੀ ਕਰਦਾ ਟਰਾਲੀ ਦੇ ਉੱਤੇ। ਤੇ ਲਓ ਵੀ ਮਿੱਤਰੋ, ਰੱਸੇ ਰੁੱਸੇ ਪਾ ਕੇ ਕੰਮ ਹੋ ਗਿਆ ਡਨ।
ਜੀ ਲਾ ਕੇ ਲੱਗ।